ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅਸੀਂ ਮੋਗਾ ਦੀ। ਮੋਗਾ ਤੋਂ ਇੱਕ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਇੱਕ ਵਿਅਕਤੀ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਜਿਸ ਦਾ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ। ਦੱਸ ਦਈਏ ਕਿ ਇਹ ਮੈਡੀਕਲ ਸਟੋਰ ਦਾ ਮਾਲਕ ਦੱਸਿਆ ਜਾ ਰਿਹਾ, ਜਿਸ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ, ਜਿਸ ਦੇ ਤਹਿਤ ਹੀ ਇਸ ਦੀ ਜਿਹੜੀ ਕਿ ਕੁੱਟਮਾਰ ਕੀਤੀ। ਦੱਸ ਦਈਏ ਕਿ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਡਰੱਗ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਅਤੇ ਉਹਨਾਂ ਨੇ ਮੈਡੀਕਲ ਸਟੋਰ ਦੇ ਨਾਲ ਗੱਲਬਾਤ ਕਰਨੀ ਚਾਹੀ, ਪਰ ਮੈਡੀਕਲ ਸਟੋਰ ਉਹਨਾਂ ਨੇ ਨਹੀਂ ਖੋਲਿਆ ਤੇ ਕਿਹਾ ਗਿਆ ਕਿ ਉਹ ਹਸਪਤਾਲ ਦੇ ਵਿੱਚ ਐਡਮਿਟ ਨੇ, ਜਿਸ ਤੋਂ ਬਾਅਦ ਇਸ ਮਾਮਲੇ ਲੈ ਕੇ ਡਰੱਗ ਵਿਭਾਗ ਦੇ ਵੱਲੋਂ ਇਸ ਮੈਡੀਕਲ ਸਟੋਰ ਨੂੰ ਕੁਝ ਸਮੇਂ ਲਈ ਸੀਲ ਕਰ ਦਿੱਤਾ ਗਿਆ। ਉੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ।
ਮੈਨੂੰ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕਿ ਇੱਕ ਦੁਕਾਨ ਉਹਨਾਂ ਨੇ ਚੈੱਕ ਕਰਾਉਣੀ ਚਾਹੁੰਦੇ ਆ, ਉਹ ਕਟਾਰੀਆ ਮੈਡੀਕਲ ਏਜੰਸੀ ਹੈ ਚੜਿੱਕ ਰੋਡ ਤੇ। ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ। ਜਦੋਂ ਅਸੀਂ ਪ੍ਰੋਪਰਾਈਟਰ ਹੈ ਤੇਜਿੰਦਰ ਸਿੰਘ, ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲ੍ਹੋ, ਅਸੀਂ ਚੈੱਕ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪੀਟਲ 'ਚ ਐਡਮਿਟ ਹੈ। ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇੰਟੌਕਸੀਕੈਂਟਸ ਹੈ, ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਹਾਂ ਦੁਕਾਨ ਨੂੰ, ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ।
ਡਾਕਟਰ ਸਾਹਿਬ, ਇੱਕ ਵੀਡੀਓ ਵੀ ਵਾਇਰਲ ਹੋਈ ਸੀ ਸਵੇਰੇ ਕੋਈ, ਜਿਹੜੇ ਕੋਈ ਨਿਹੰਗ ਸਿੰਘ ਜਥੇਬੰਦੀ ਦੇ ਜਿਹੜੇ ਆਗੂ ਸੀਗੇ, ਉਹਨਾਂ ਵੱਲੋਂ ਜਿਹੜੀ ਇੱਥੇ ਕੁੱਟਮਾਰ ਵੀ ਕੀਤੀ ਗਈ ਹੈ। ਦੁਕਾਨਦਾਰ ਕਹਿ ਰਹੇ ਵੀ ਕੋਈ ਨਸ਼ੀਲੀਆਂ ਗੋਲੀਆਂ ਮਿਲੀਆਂ ਇਸ ਦੁਕਾਨ ਤੋਂ।
ਦੇਖੋ, ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ, ਚੈਕਿੰਗ ਕਰਾਂਗੇ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ ਤਾਂ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਵਾਰੀ ਤਾਂ ਸੀਲ ਕਰ ਦਿੱਤੀ ਗਈ ਹੈ ਸ਼ਾਪ, ਹੁਣ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿੱਚ ਚੈਕਿੰਗ ਕਰਾਂਗੇ ਸ਼ਾਪ ਦੀ।
ਇਹਦੇ ਵਿੱਚ ਨਾ ਇੱਕ ਜਿਹੜੀ ਵੀਡੀਓ ਕੱਲ੍ਹ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਇੱਕ ਤੇਜਿੰਦਰ ਸਿੰਘ ਨਾਮ ਦਾ ਆਦਮੀ ਹੈ, ਜਿਹੜਾ ਕਸ਼ਮੀਰੀਆਂ ਵਾਲੀ ਮਹੱਲੇ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਕਟਾਰੀਆ ਮੈਡੀਕਲ ਸਟੋਰ ਦੇ ਨਾਮ ਤੇ ਉਹਦਾ ਮੈਡੀਕਲ ਸਟੋਰ ਹੈ। ਕੱਲ੍ਹ ਉਹਦੇ ਵਿੱਚ ਇਸ ਤਰ੍ਹਾਂ ਉਹ ਬੈਠਾ ਸੀ ਤੇ ਕੋਈ ਚਾਰ ਪੰਜ ਜਣੇ ਜਿਹੜੇ ਸੀ ਕੋਈ ਗਲਤ ਅਨਸਰ, ਉਹ ਆਏ, ਉਹਨਾਂ ਨੇ ਆ ਕੇ ਉਹਦੀ ਕੁੱਟਮਾਰ ਕੀਤੀ ਤੇ ਨਾਲੇ ਉਹਨੂੰ ਇਹ ਕਿਹਾ ਕਿ ਜਿਹੜਾ ਤੂੰ ਨਸ਼ਾ ਵੇਚਦਾ ਹੈ। ਤੇ ਉਹਦੇ ਵਿੱਚ ਇਹ ਸੀ ਵੀ ਜਦੋਂ ਅਗਰ ਉਹ ਨਸ਼ਾ ਵੇਚਦਾ ਸੀ ਤੇ ਉਹਨੂੰ ਪੁਲਿਸ ਨੂੰ ਸ਼ਿਕਾਇਤ ਸਾਨੂੰ ਕਰਨੀ ਚਾਹੀਦੀ ਸੀ, ਜੇ ਨਹੀਂ ਤੇ 112 ਤੇ ਕਾਲ ਕਰ ਦਿੰਦੇ ਜਾਂ ਸਾਡੀ ਸੇਫ ਪੰਜਾਬ ਦੀ ਜਿਹੜੀ ਹੈਗੀ ਹੈ 97791 00200, ਉਹਦੇ ਤੇ ਕਾਲ ਕਰ ਦਿੰਦੇ। ਪਰ ਉਹਨਾਂ ਨੇ ਆਪ ਹੀ ਜਿਹੜੀ ਉਹਦੀ ਕੁੱਟਮਾਰ ਕੀਤੀ, ਜਿਹਦੇ ਤਹਿਤ ਕਿਉਂਕਿ ਇਹਦੇ ਵਿੱਚ ਅਸੀਂ ਪਹਿਲਾਂ ਵੀ ਇਹਨਾਂ ਨੇ ਇੱਕ ਵਾਰ ਸ਼ਿਕਾਇਤ ਕੀਤੀ ਸੀ, ਜਿਹਦੇ ਤਹਿਤ ਅਸੀਂ ਜਿਹੜਾ ਪਹਿਲੇ ਹੀ ਇੱਕ ਮੁਕੱਦਮਾ ਨੰਬਰ 282 ਜਿਹੜਾ 22/10/25 ਅੰਡਰ ਸੈਕਸ਼ਨ 23 323 BNS ਜਿਹੜਾ ਦਰਜ ਕੀਤਾ ਗਿਆ ਤੇ ਇਹਨੂੰ ਜਿਹੜਾ ਤੇਜਿੰਦਰ ਸਿੰਘ ਸੀ, ਇਹਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਇਹਦੇ ਨਾਲ ਇੱਕ ਹੋਰ ਗੁਰਪ੍ਰੀਤ ਸਿੰਘ ਸੀ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤੇ ਹੁਣ ਜਿਹੜਾ ਇਹ ਮਾਮਲਾ ਜਿਹੜਾ ਕੱਲ੍ਹ ਹੋਇਆ, ਇਹਦੇ ਸੰਬੰਧ ਵਿੱਚ ਅਸੀਂ ਜਿਹੜਾ ਡਰੱਗ ਇੰਸਪੈਕਟਰ ਨੂੰ ਲੈ ਕੇ, ਮੈਡਮ ਸੋਨੀਆ ਗੁਪਤਾ ਨੂੰ ਨਾਲ ਲੈ ਕੇ ਤੇ ਅਸੀਂ ਜਿਹੜੀ ਦੁਕਾਨ ਹੈ ਜਿਹੜੀ ਇਹਦੀ ਸੀਲ ਕਰਵਾ ਦਿੱਤੀ ਗਈ ਹੈ। ਤੇ ਜਿਹੜਾ ਦੂਸਰਾ ਜਿਹੜੇ ਦੂਸਰੇ ਜਿਹੜੇ ਗਲਤ ਅਨਸਰ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ, ਉਹਦੇ ਸੰਬੰਧ ਵਿੱਚ ਅਸੀਂ ਤੇਜਿੰਦਰ ਸਿੰਘ ਦਾ ਬਿਆਨ ਲੈ ਕੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਗਿਆ ਤੇ ਜਿਹੜਾ ਇੱਕ ਬੰਦਾ ਇਹਨਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਿਆ ਗਿਆ। ਸਾਡੀ ਜਿਹੜੀ ਜਨਤਾ ਨੂੰ ਇਹੀ ਅਪੀਲ ਹੈ ਕਿ ਜਦੋਂ ਵੀ ਕੋਈ ਇਹੋ ਜਿਹੇ, ਜੇ ਤੁਹਾਨੂੰ ਕੋਈ ਡਰੱਗ ਵੇਚਦਾ ਜਾਂ ਕੋਈ ਇਸ ਤਰ੍ਹਾਂ ਤੁਹਾਨੂੰ ਕੋਈ ਇਤਲਾਹ ਮਿਲਦੀ ਹੈ ਕਿ ਤੁਸੀਂ ਜਿਹੜੀ ਇਤਲਾਹ ਹੈ ਸਾਨੂੰ ਦਿਓ, ਜੇ ਨਹੀਂ ਤੇ 112 ਤੇ ਫੋਨ ਕਰੋ, ਨਹੀਂ ਤੇ ਜਿਹੜੀ ਸਾਡੇ ਮਤਲਬ ਪੰਜਾਬ ਸਰਕਾਰ ਵੱਲੋਂ ਜਿਹੜਾ ਸੇਫ ਪੰਜਾਬ ਜਿਹੜੀ ਐਂਟੀ ਡਰੱਗ ਜਿਹੜੀ ਹੈਲਪਲਾਈਨ ਚਲਾਈ ਗਈ ਹੈ, ਜਿਹਦੇ ਵਿੱਚ ਜਿਹਦਾ ਨੰਬਰ 9779100200 ਹੈ, ਉਹਦੇ ਤੇ ਕਾਲ ਕਰੋ। ਤੇ ਤੁਸੀਂ ਜਿਹੜਾ ਕਾਨੂੰਨ ਆਪਦੇ ਹੱਥ ਦੇ ਵਿੱਚ ਨਾ ਲਓ। ਜਿਹੜਾ ਬੰਦਾ ਕਾਨੂੰਨ ਹੱਥ ਦੇ ਵਿੱਚ ਲਊਗਾ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਜੇ ਕੋਈ ਡਰੱਗ ਵੇਚੂਗਾ ਕੋਈ, ਉਹਦੇ ਖਿਲਾਫ ਵੀ ਜਿਹੜੀ ਹੈ ਅਸੀਂ ਪਹਿਲਾਂ ਹੀ ਕਾਰਵਾਈ ਜਿਹੜਾ ਕਰੀ ਜਾ ਰਹੇ ਹਾਂ ਤੇ ਹੋਰ ਵੀ ਜਿਹੜਾ ਅਸੀਂ ਜਲਦੀ ਜਿਹੜਾ ਕਾਰਵਾਈ ਕੀਤੀ ਜਾਊਗੀ।
ਡੀਐਸਪੀ ਸਾਹਿਬ, ਜਿਹੜੇ ਮੈਡੀਕਲ ਸਟੋਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੀ ਅੰਦਰੋਂ ਚੈਕਿੰਗ ਕੀਤੀ ਗਈ ਵੀ ਜਿਹੜੇ ਬੰਦੇ ਆਰੋਪ ਲਗਾ ਰਹੇ ਵੀ ਉਹ ਨਸ਼ਾ ਵੇਚਦਾ ਹੈ, ਚੈਕਿੰਗ ਦੌਰਾਨ ਤੁਹਾਨੂੰ ਕੁਝ ਮਿਲਿਆ ਇਹੋ ਜਿਹਾ?
ਨਹੀਂ, ਉਹਦੇ ਵਿੱਚ ਜਿਹੜਾ ਪਹਿਲੇ ਜਿਹੜਾ ਅਸੀਂ FIR ਦਰਜ ਕੀਤੀ ਸੀ, ਉਹਦੇ ਵਿੱਚ ਜਿਹੜਾ ਪ੍ਰੈਗਾ ਬੈਲਾਈਨ ਜਿਹੜਾ ਕੈਪਸੂਲ ਸੀ ਉਹ ਮਿਲੇ ਸੀ ਉਦੋਂ, ਤੇ ਉਹਦੇ ਵਿੱਚ ਅਸੀਂ ਜਿਹੜਾ ਉਹ ਪਰਚਾ ਦਰਜ ਕੀਤਾ ਸੀ।
ਸਰ, ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ?
ਜਿਹੜਾ ਇਹਦੇ ਵਿੱਚ ਕੱਲ ਜਿਹੜਾ ਪਰਚਾ ਦਰਜ ਹੋਇਆ ਹੈ, ਇਹਦੇ ਵਿੱਚ ਜਿਹੜਾ ਦੁਕਾਨ ਜਿਹੜੀ ਕੱਲ ਬੰਦ ਕੀਤੀ ਗਈ ਹੈ ਡਰੱਗ ਇੰਸਪੈਕਟਰ ਵੱਲੋਂ, ਉਹ ਜਦੋਂ ਇਹ ਬੰਦਾ ਜਿਹੜਾ ਇਹ ਤੇਜਿੰਦਰ ਸਿੰਘ ਇਹ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਹੈ, ਜਦੋਂ ਇਹ ਆਊਗਾ ਤੇ ਇਹਨੂੰ ਨਾਲ ਲੈ ਕੇ ਜਿਹੜਾ ਇਹਦੀ ਹਾਜ਼ਰੀ ਦੇ ਵਿੱਚ ਉਹਦੀ ਤਲਾਸ਼ੀ ਕੀਤੀ ਜਾਊਗੀ ਤੇ ਜਿਹੜੀ ਇਹਦੀ ਦੁਕਾਨ ਹੈ, ਉਹ ਜਿਹੜਾ ਮੈਡੀਕਲ ਸਟੋਰ, ਉਹ ਸੀਲ ਕਰ ਦਿੱਤਾ ਗਿਆ ਹੈ।
ਸਰ, ਜਿਹੜੀ ਵੀਡੀਓ ਵਾਇਰਲ ਹੋਈ ਆ, ਉਸ ਵੀਡੀਓ ਵਿੱਚ ਪਹਿਲਾਂ ਬੰਦੇ ਕੁੱਟਮਾਰ ਕਰਦੇ ਪਏ ਆ, ਜਿਹੜਾ ਗੋਲੀਆਂ ਲੈ ਕੇ ਆਇਆ, ਉਹ ਦੱਸਦਾ ਵੀ ਫਲਾਣੀ ਦੁਕਾਨ ਤੋਂ ਗੋਲੀਆਂ ਲੈ ਕੇ ਆਇਆ। ਉਹਦੇ ਵੱਲੋਂ ਕੁਝ ਸ਼ਿਕਾਇਤ ਹੋਈ ਤੁਹਾਡੇ ਕੋਲ ਜਿਹਨੇ ਕੁੱਟਮਾਰ ਕੀਤੀ ਗਈ ਹੈ?
ਨਹੀਂ, ਉਹਦੇ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਗਈ।
ਕੀ ਗੋਲੀਆਂ ਬਰਾਮਦ ਹੋਈਆਂ, ਕਿਹੜੇ ਕੋਲ ਪਤਾ ਲੱਗਿਆ ਜਿਹਨਾਂ ਕੁੱਟਮਾਰ ਕੀਤੀ?
ਕੁੱਟਮਾਰ ਕਰਨ ਦਾ ਕਾਰਨ?
ਦੇਖੋ, ਉਹਦੇ ਵਿੱਚ ਜਿਹੜਾ ਉਹ ਜਿਹੜੀ ਵੀਡੀਓ ਦੇ ਵਿੱਚ ਹੀ ਉਹ ਕਹਿੰਦੇ ਪਏ ਪ੍ਰੋਕਸੀਵਨ ਦੇ ਜਿਹੜੇ ਕੈਪਸੂਲ ਨੇ।
ਕੀ ਐਨਡੀਪੀ?
ਸਰ, ਇੱਕ ਗੱਲ ਹੋਰ ਸਰ, ਜਿਹੜਾ ਤਜਿੰਦਰ ਸਿੰਘ ਆ, ਦੁਕਾਨ ਕਟਾਰੀਏ ਦੇ ਨਾਂ ਤੇ ਹੈ, ਉਹ ਕਟਾਰੀਆ ਮੈਡੀਕਲ ਹੈ। ਤੇ ਤਜਿੰਦਰ ਸਿੰਘ ਕੋਲੇ ਕੀ ਕੋਈ ਲਾਇਸੈਂਸ ਸੀ ਜਾਂ ਉਹ ਤੋਂ ਕਿਰਾਏ ਤੇ ਲਈ ਸੀ?
ਨਹੀਂ ਨਹੀਂ, ਤੇ ਜਿਹੜਾ
ਇਹਨਾਂ ਦੇ ਆਪਦੇ
ਤੇਜਿੰਦਰ ਸਿੰਘ ਕਟਾਰੀਆ ਨਾ, ਇਹੀ ਕਟਾਰੀਆ ਜੀ, ਇਹਦੇ ਨਾਲ ਇਹਦੇ ਤੇ ਜਿਹੜਾ ਨਾਮ ਤੇ ਆ ਜਿਹੜਾ ਮੈਡੀਕਲ ਸਟੋਰ ਹੈ।
ਅੱਛਾ, ਤਜਿੰਦਰ ਕਟਾਰੀਆ ਉਹੀ ਹੈ।
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਜਿਹੜਾ ਦੁਕਾਨ ਜਿਹੜੀ ਤੁਹਾਨੂੰ ਦੱਸਿਆ, ਉਹ ਅਸੀਂ ਜਿਹੜੀ ਸੀਲ ਕਰਵਾ ਦਿੱਤੀ ਗਈ ਹੈ ਡਰੱਗ ਇੰਸਪੈਕਟਰ ਵੱਲੋਂ, ਤੇ ਦੂਸਰਾ ਜਿਹੜਾ ਜਿਨ੍ਹਾਂ ਨੇ ਕੁੱਟਮਾਰ ਕੀਤੀ, ਉਹਨਾਂ ਦੇ ਖਿਲਾਫ ਅਸੀਂ ਜਿਹੜੀ ਕਾਰਵਾਈ ਕਰਕੇ ਤੇ ਇੱਕ ਜਿਹੜਾ ਬੰਦਾ ਗ੍ਰਿਫਤਾਰ ਕਰ ਲਿਆ ਗਿਆ।
ਤੇ ਹੁਣ ਜਿਹੜਾ ਇਹਨੂੰ ਦੁਕਾਨ ਜਿਹੜੀ ਦੀ ਚੈਕਿੰਗ ਦੇ ਦੌਰਾਨ ਜੇ ਕੋਈ ਇਹੋ ਜਿਹੀ ਚੀਜ਼ ਮਿਲਦੀ ਹੈ ਤੇ ਨਸ਼ੀਲੀ, ਤੇ ਉਹਦੇ ਵਿੱਚ ਅਸੀਂ ਜਿਹੜਾ ਇਹਦੇ ਖਿਲਾਫ ਹੀ ਮੁਕੱਦਮਾ ਦਰਜ ਕੀਤਾ ਜਾਊ।
ਇਹ ਸਰ।
ਖੈਰ, ਦੱਸਦੀ ਹੈ ਕਿ ਮੈਡੀਕਲ ਸਟੋਰ ਦੇ ਮਾਲਕ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਮੈਡੀਕਲ ਸਟੋਰ ਦੇ ਅੰਦਰ ਉਸਦੇ ਵੱਲੋਂ ਨਸ਼ੀਲੀਆਂ ਦਵਾਈਆਂ ਵੇਚੀਆਂ ਜਾਂਦੀਆਂ ਨੇ, ਨਸ਼ਾ ਵੇਚਿਆ ਜਾਂਦਾ, ਜਿਸ ਦੇ ਚੱਲਦੇ ਉਸ ਦੀ ਕੁੱਟਮਾਰ ਹੋਈ ਹੈ। ਬਾਕੀ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਪੜਤਾਲ ਕੀਤੀ ਜਾਵੇਗੀ, ਉਸ ਤੋਂ ਬਾਅਦ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਹੋਰ ਵੱਡੇ ਖੁਲਾਸੇ ਹੋਣਗੇ। Bureau report, Azad Soch.